ਨਕੋਦਰ ਦੇ ਵਿੱਚ ਜਿਹੜੀਆਂ ਲੁੱਟਾਂ ਖੋਹਾਂ, ਉਹਨਾਂ ਦਾ ਸਿਲਸਿਲਾ ਲਗਾਤਾਰ ਜਾਰੀ ਆ। ਇਸ ਵਕਤ ਸਿਟੀ ਥਾਣੇ ਦੇ ਵਿੱਚ ਮੌਜੂਦ ਆ। ਥੋੜੀ ਦੇਰ ਪਹਿਲਾਂ ਇੱਕ ਵੱਡੀ ਘਟਨਾ ਸਾਹਮਣੇ ਆਈ ਹੈ, ਜਿੱਥੇ 4 ਲੱਖ ਔਰ ਸਮਥਿੰਗ ਜਿਹੜੇ ਰੁਪਏ ਆ, ਉਹ ਲੁਟੇਰਿਆਂ ਵੱਲੋਂ ਲੁੱਟ ਲਏ ਗਏ ਆ। ਸਾਡੇ ਨਾਲ ਜਿਨ੍ਹਾਂ ਦੇ ਨਾਲ ਲੁੱਟ ਹੋਈ ਆ, ਉਹਨਾਂ ਦੇ ਨਾਲ ਗੱਲ ਕਰਾਂਗੇ। ਹਾਂਜੀ, ਆਪਣਾ ਨਾਮ ਦੱਸੋ ਜੀ, ਕੀ ਨਾਮ ਜੀ ਤੁਹਾਡਾ?
ਸਾਹਿਬ ਸਿੰਘ।
ਸਾਹਿਬ ਸਿੰਘ ਜੀ, ਕੀ ਗੱਲ ਹੋਈ ਹੈ? ਪਹਿਲਾਂ ਤਾਂ ਤੁਸੀਂ ਦੱਸੋ ਵੀ ਕਿਸ ਕੰਪਨੀ ਲਈ ਕੰਮ ਕਰਦੇ ਹੋ ਔਰ RBI।
RBL।
ਤੇ ਇਹ ਜਿਹੜੀ ਇੰਨੀ ਪੇਮੈਂਟ ਆ, ਇਹ ਕਿੱਥੋਂ ਤੁਸੀਂ ਲੈ ਕੇ ਜਾ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਪੀਨੋ ਕੋਲੇ ਜਮ੍ਹਾਂ ਕਰਵਾਉਣ।
ਅੱਛਾ ਜੀ, ਕਿੰਨਾ ਸਮਾਂ ਕਿੰਨਾ ਸੀ ਉਸ ਸਮੇਂ?
8:15 ਦੇ ਕਰੀਬ ਹੋਣਾ।
8:15 ਦੇ ਕਰੀਬ। ਤੇ ਇਹ ਤੁਸੀਂ ਡੇਲੀ ਲੈ ਕੇ ਜਾਂਦੇ ਪੇਮੈਂਟ ਉੱਥੇ?
ਹਾਂਜੀ।
ਠੀਕ ਹੈ ਜੀ। ਤੇ ਅੱਜ ਦੀ ਪੂਰੀ ਗੱਲ ਦੱਸੋ ਵੀ ਤੁਸੀਂ ਕਿੱਦਾਂ ਪੇਮੈਂਟ ਲਈ ਹੈ, ਕਿੱਥੇ ਜਾ ਰਹੇ ਸੀ, ਉਹ ਸਾਰੀ ਗੱਲ ਦੱਸੋ।
ਬੈਂਕ 'ਚੋਂ, RBL bank 'ਚੋਂ ਲੈ ਕੇ ਜਾ ਰਹੇ ਸੀ ਅਤੇ ਰਾਸਤੇ 'ਚ ਅੱਖਾਂ 'ਚ ਪਿੱਛੋਂ ਪਤਾ ਨਹੀਂ ਕਿੱਧਰੋਂ ਆਏ ਅਤੇ ਉਹਨਾਂ ਅੱਖਾਂ 'ਚ ਮਿਰਚਾਂ ਪਾ ਤੀਆਂ। ਬਾਅਦ 'ਚ ਮੈਂ ਡਿੱਗ ਪਿਆ ਅਤੇ ਉਹਨਾਂ ਮੈਨੂੰ ਕੁੱਟਿਆ ਅਤੇ ਕਿੱਟ ਖੋਹ ਕੇ ਲੈ ਗਏ।
ਹੋਰ ਕੌਣ ਸੀ ਤੁਹਾਡੇ ਨਾਲ?
ਇਕੱਲਾ ਸੀ।
ਤੁਸੀਂ ਇਕੱਲੇ ਸੀਗੇ?
ਹਾਂਜੀ।
ਕੋਈ ਸ਼ੋਰ ਨਹੀਂ ਮਚਾਇਆ ਤੁਸੀਂ ਉੱਥੇ?
ਅਤੇ ਉਹ ਆਏ ਸੀ ਘਰ ਵਾਲੇ, ਬਾਹਰ ਆਏ, ਉਹਨਾਂ ਚਿਰ ਨੂੰ ਭੱਜ ਗਏ।
ਅੱਛਾ।
ਹਾਂਜੀ।
ਤੇ ਤੁਸੀਂ ਜਿਹੜੀ ਪੇਮੈਂਟ ਇਕੱਠੀ ਕਰਦੇ ਹੋ, ਇਹ 8, 8:15 ਵਜੇ ਦਾ ਟਾਈਮ ਆ, ਤੇ ਫਿਰ ਤੁਸੀਂ ਉਸ ਸੁੰਨਸਾਨ ਜਗ੍ਹਾ ਦੇ ਉੱਤੇ ਰੋਜ਼ ਲੰਘਦੇ ਹੋ ਜਾਂ ਇਹਦੇ ਬਾਰੇ ਕਿਸੇ ਨੂੰ ਪਤਾ ਸੀ ਪਹਿਲਾਂ?
ਰੋਜ਼ ਲੰਘੀ।
ਰੋਜ਼ ਲੰਘਦੇ ਹੋ।
ਹਾਂਜੀ।
ਤੇ ਕੀ ਲੱਗਦਾ ਤੁਹਾਨੂੰ ਵੀ ਇਹ ਲੁੱਟ ਕੋਈ ਤੁਹਾਡੇ ਭੇਤੀ ਨੇ ਕੀਤੀ ਹੈ ਜਾਂ ਕੋਈ ਕਿੱਦਾਂ ਹੈ?
ਕੋਈ ਕਹਿ ਨਹੀਂ ਸਕਦੇ।
ਅੱਛਾ ਜੀ। ਟੋਟਲ ਕਿੰਨੀ ਪੇਮੈਂਟ ਸੀ?
4,46,000 ਦੇ ਕਰੀਬ।
ਅੱਛਾ, ਤੇ ਉਹਨਾਂ ਦੀ ਪਹਿਚਾਣ ਹੋਈ ਤੁਹਾਨੂੰ ਜਾਂ ਉਹਨਾਂ ਨੇ ਮੂੰਹ ਬੰਨੇ ਹੋਏ ਸੀ?
ਮੂੰਹ ਵੀ ਬੰਨੇ ਹੋਏ ਅਤੇ ਇੱਕ ਸਰਦਾਰ ਸੀ, ਮਤਲਬ ਪਰਨਾ ਬੰਨਿਆ ਹੋਇਆ।
ਅੱਛਾ।
ਹਾਂਜੀ।
ਤੇ ਉਹਨੇ ਮੂੰਹ ਬੰਨਿਆ ਹੋਇਆ ਸੀ?
ਦਿਖਿਆ ਨਹੀਂ ਜੀ, ਮਿਰਚਾਂ ਅੱਖਾਂ 'ਚ ਮਿਰਚਾਂ ਪਾਈਆਂ, ਕਲੀਅਰ ਨਹੀਂ ਦਿਖਿਆ।
ਅੱਛਾ, ਠੀਕ ਹੈ ਜੀ। ਤੇ ਫਿਰ ਮੌਕੇ ਤੇ ਪੁਲਿਸ ਪਹੁੰਚੀ ਹੈ?
ਹਾਂਜੀ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਕਰ ਰਹੀ ਹੈ ਜੀ।
ਅੱਛਾ ਜੀ। 4,40,000 ਰੁਪਏ ਦੀ ਜਿਹੜੀ ਲੁੱਟ ਹੈ, ਉਹ ਜਿਹੜੇ ਲੁਟੇਰੇ ਆ, ਉਹ ਕਿੰਨੇ ਸੀਗੇ ਜੀ ਉਹ?
ਤਿੰਨ ਜਣੇ।
ਤਿੰਨ ਲੁਟੇਰਿਆਂ ਨੇ ਇਸ ਲੁੱਟ ਨੂੰ ਅੰਜਾਮ ਦਿੱਤਾ ਹੈ ਔਰ ਫਰਾਰ ਹੋ ਗਏ ਆ। ਪੁਲਿਸ ਜਿਹੜੀ ਆ, ਉਹ ਜਿਹੜੀ ਫੁਟੇਜ ਆ, ਉਹ ਛਾਂਟ ਰਹੀ ਆ ਔਰ ASI Sarabjit Singh ਅੱਜ ਦੇ ਜਿਹੜੇ ਆਈਓ ਨੇ, ਆਫੀਸਰ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲ ਕਰਾਂਗੇ। ਕਹਿ ਸਕਦੇ ਹਾਂ ਕਿ ਨਕੋਦਰ ਇੱਕ ਚੋਰਾਂ ਦਾ ਜਿਹੜਾ ਗੜ੍ਹ ਜਾਂ ਚੋਰਾਂ ਦਾ ਅੱਡਾ ਬਣ ਚੁੱਕਾ, ਕਿਉਂਕਿ ਇੱਥੇ ਆਏ ਦਿਨ ਕਿਤੇ ਨਾ ਕਿਤੇ ਇਹ ਚੋਰੀ ਹੁੰਦੀ ਰਹਿੰਦੀ ਆ। ਕੈਮਰਾ ਪਰਸਨ ਰਵੀ ਸੱਭਰਵਾਲ ਦੇ ਨਾਲ Sukhwinder Sohal, ਨਕੋਦਰ।